ਕਈ ਸਰਕਾਰਾਂ ਆਈਆਂ ਤੇ ਕਈ ਸਰਕਾਰਾਂ ਗਈਆਂ ਪਰ ਦੀਨਾਨਗਰ ਦੇ ਬਾਸਪਾਡੇ ਦਾ ਨਹੀਂ ਹੋਇਆ ਕੋਈ ਸੁਧਾਰ ਦੀਨਾਨਗਰ ਬਾਸਪਾਡੇ ਨੂੰ ਲੈ ਕੇ ਲੋਕਾਂ ਨੂੰ ਪਰੇਸ਼ਾਨ ਦੀਨਾਨਗਰ ਵਿੱਚ ਪਿਛਲੇ ਲੰਬੇ ਸਮੇਂ ਤੋਂ ਇੱਕ ਬੱਸ ਸਟੈਂਡ ਬਣਾਉਣ ਦੀ ਮੰਗ ਕੀਤੀ ਜਾ ਰਹੀ ਹੈ ਪਰ ਇਸ ਪਾਸੇ ਕਿਸੇ ਵੀ ਸਰਕਾਰ ਦਾ ਧਿਆਨ ਨਹੀਂ ਚਾਹੀਏ ਉਹ ਮੌਜੂਦਾ ਸਰਕਾਰ ਹੋਵੇ ਜਾਂ ਪਿਛਲੀਆਂ ਸਰਕਾਰਾਂ ਇਸ ਸਬੰਧ ਵਿੱਚ ਜਾਣਕਾਰੀ ਦਿੰਦੇ ਹੋਏ ਸਥਾਨਕ ਲੋਕਾਂ ਨੇ ਦੱਸਿਆ ਕਿ ਦੀਨਾਨਗਰ ਬੱਸ ਸੱਡੇ ਦਾ ਹਾਲ ਬਹੁਤ ਬੁਰਾ ਹੈ ਅਤੇ ਪੂਰਾ ਬੱਸ ਸੱਡਾ ਥਾਂ ਥਾਂ ਤੋਂ ਟੁੱਟਿਆ ਹੋਇਆ ਹੈ ਅਤੇ ਬਾਥਰੂਮ ਵੀ ਬਹੁਤ ਜ਼ਿਆਦਾ ਗੰਦੇ ਹਨ ਇਸ ਤੋਂ ਇਲਾਵਾ ਇੱਕ ਛੱਡ ਪਾਈ ਗਈ ਹੈ ਪਰ ਉੱਥੇ ਕੋਈ ਪੱਖਾ ਨਹੀਂ ਹੈ ਜਿਸ ਕਰਕੇ ਲੋਕਾਂ ਨੂੰ ਗਰਮੀ ਵਿੱਚ ਉਸੇ ਥੱਲੇ ਬੈਠ ਕੇ ਬੱਸਾਂ ਦੀ ਉਡੀਕ ਕਰਨੀ ਪੈਂਦੀ ਹੈ ਆਮ ਲੋਕਾਂ ਨੇ ਕਿਹਾ ਕਿ ਇੱਥੋਂ ਮੰਤਰੀ ਵੀ ਰਹੇ ਹਨ ਮਲੇ ਵੀ ਰਹੇ ਹਨ ਅਗਲੀ ਸਰਕਾਰ ਰਈ ਕਾਂਗਰਸ ਸਰਕਾਰ ਅਤੇ ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਪਰ ਕਿਸੇ ਵੀ ਸਰਕਾਰ ਨੇ ਬੱਸ ਸਟੈਂਡ ਦੀ ਤਰਕੀ ਬਾਰੇ ਨਹੀਂ ਸੋਚਿਆ ਅਤੇ ਨਾ ਹੀ ਇਸ ਨੂੰ ਬਣਾਉਣ ਦੀ ਕੋਈ ਕੋਸ਼ਿਸ਼ ਕੀਤੀ ਹੈ ਸਥਾਨਕ ਲੋਕਾਂ ਨੇ ਕਿਹਾ ਕਿ ਜਦੋਂ ਬਾਰਿਸ਼ ਦੇ ਦਿਨ ਹੁੰਦੇ ਹਨ ਤੇ ਇਸ ਬੱਸ ਅੱਡੇ ਦਾ ਬਹੁਤ ਜ਼ਿਆਦਾ ਬੁਰਾ ਹਾਲ ਹੋ ਜਾਂਦਾ ਹੈ ਜਿਸ ਕਰਕੇ ਲੋਕਾਂ ਨੂੰ ਪਾਣੀ ਵਿੱਚੋਂ ਲੰਘ ਕੇ ਦੁਕਾਨਦਾਰਾਂ ਤੱਕ ਪਹੁੰਚਣਾ ਪੈਂਦਾ ਹੈ ਲੋਕਾਂ ਨੇ ਮੰਗ ਕੀਤੀ ਕਿ ਦੀਨਾਨਗਰ 62 ਦੇ ਤੀ ਨਵੀਂ ਇਮਾਰਤ ਬਣਾ ਕੇ ਲੋਕਾਂ ਨੂੰ ਮੁਸ਼ਕਲਾਂ ਤੋਂ ਨਜਾਤ ਦਵਾਈ ਜਾਵੇ ਬਸ ਸਟੈਂਡ ਦਾ ਬਹੁਤ ਮਾੜਾ ਹਾਲ ਹੈ ਜੀ ਬਸ ਸਟੈਂਡ ਇਹ ਦਿਨਨਗਰ ਸ਼ਹਿਰ ਇੱਕ ਬਹੁਤ ਇਤਿਹਾਸਿਕ ਸ਼ਹਿਰ ਹੈ ਔਰ ਬੜੇ ਸਾਰੇ ਨਾਮੀ ਕਲਾਕਾਰ ਇੱਥੋਂ ਨਿਕਲੇ ਆ ਔਰ ਬੜੇ ਸਾਰੇ ਬੜਾ ਨਾਮ ਹੈ ਦਿਨਨਗਰ ਦਾ ਆਪਾਂ ਕਹਿ ਸਕਦੇ ਆ ਲੇਕਿਨ ਜਦੋਂ ਬਸ ਸਟੈਂਡ ਦਾ ਹਾਲਾਤ ਵੇਖੀਏ ਤੇ ਬਹੁਤ ਮਾੜਾ ਇੱਥੇ ਥੋੜੀ ਜੀ ਬਾਰਿਸ਼ ਪੈਂਦੀ ਹੈ ਤੇ ਪਾਣੀ ਪਾਣੀ ਹੋ ਜਾਂਦਾ ਤੇ ਲੋਕਾਂ ਨੂੰ ਬਹੁਤ ਪਰੇਸ਼ਾਨੀ ਹੁੰਦੀ ਹੈ ਬੱਚੇ ਸਕੂਲ ਜਾਣ ਵਾਲੇ ਜਿਹੜੇ ਆ ਪਿੰਡਾਂ ਚੋਂ ਆਉਂਦੇ ਆ ਇੱਥੇ ਆ ਕੇ ਪਰੇਸ਼ਾਨੀ ਹੁੰਦੀ ਆ ਚਿਕੜੋ ਜਾਂਦਾ ਕਿ ਬੱਚੇ ਡਿੱਗਦੇ ਵੀ ਆ ਸੱਟਾਂ ਵੀ ਲਗਦੀਆਂ ਤੇ ਸਰਕਾਰਾਂ ਦੇ ਕੰਨ ਤੇ ਜੂਨ ਹੀ ਸਰਕਦੀ ਜੀ ਛੱਡ ਹੈਗੀ ਆ ਛੱਡ ਹੈਗੀ ਛੋਟੀ ਜੀ ਛੱਡ ਹੈਗੀ ਆ ਪਰ ਉਹਦਾ ਵੀ ਕੋਈ ਏਦਾਂ ਨਹੀਂ ਆ ਦੇਖੋ ਖਲਾਰਾ ਪਿਆ ਗੰਦਗੀ ਆ ਕੁਛ ਹੈ ਨਹੀਂ ਗੁਰਦਾਸਪੁਰ ਦਾ ਦੇਖੋ ਦੀ ਬੱਸ ਸਟੈਂਡ ਕਿੰਨਾ ਵਧੀਆ ਬਣਿਆ ਹੈਨਾ ਹੋਰ ਸ਼ਹਿਰਾਂ ਦੇ ਪਠਾਨਕੋਟ ਦੇ ਕਿ ਟਿਕਟ ਵੀ ਲੁੰਦੇ ਨਸ਼ੇੜੀਆਂ ਨੱਟਾ ਬਣਾ ਦਿੰਦੇ ਉਹ ਸਾਰਾ ਕਰਦੇ ਆ ਜਿਹੜੇ ਨਸ਼ੇੜੀ ਬੰਦੇ ਹੈਗੇ ਉਹ ਤੇ ਕਰਦੇ ਆ ਐਨਾ ਉਹਨਾਂ ਨੂੰ ਤੇ ਛੁਪਣ ਲਈ ਜਗ੍ਹਾ ਚਾਹੀਦੀ ਆ। ਤੇ ਆਪਣਾ ਕੰਮ ਕਰਕੇ ਬਾਥਰੂਮ ਦਾ ਵੀ ਮੜਾ ਹੀ ਹਾਲ ਹੈ ਜੀ। ਮੁਸ਼ਕਲ ਆਂਦੀ ਐ ਇੱਥੇ ਗੋਡੇ-ਗੋਡੇ। ਸਰਕਾਰ ਤਾਂ ਬੜੇ ਦਾਅਵੇ ਕਰ ਰਹੀ ਪਾਜੀ ਪਈ ਹਰ ਸਿਹਤ ਪਸਟ ਸਰਕਾਰਾਂ ਲਫ਼ਜ਼ੀ ਬਿਆਨ ਬਹੁਤ ਕੁਸ਼ ਕਰਦੀਆਂ ਜੀ। ਲੇਕਿਨ ਪ੍ਰੈਕਟੀਕਲ ਜਦੋਂ ਆਂਦਾ ਨਾ ਤੇ ਪ੍ਰੈਕਟੀਕਲ ਤੁਹਾਡੇ ਸਾਹਮਣੇ ਆ। ਗਰਾਊਂਡ ਵਰਕ ਜ਼ੀਰੋ ਤੁਹਾਡਾ ਬੰਦ। ਗਰਾਊਂਡ ਵਰਕ ਜ਼ੀਰੋ ਹੈ। ਵੀ ਮੰਗ ਕਰਦੇ ਆ। ਮੰਗੇ ਹੀ ਕਰਦੇ ਆ। ਹੁਣ ਵੀ ਦੇਖੋ 3 ਸਾਲ ਹੋ ਗਿਆ, 3 ਸਾਲ ਡੇਢ ਸਾਲ ਹੋ ਗਿਆ ਸਰਕਾਰ ਆਈ ਦੀ। ਕੁਝ ਨਹੀਂ ਪਤਾ। ਦਿਨਨਗਰ ਦਾ ਕੋਈ ਸੁਧਾਰ ਨਹੀਂ ਕੀਤਾ ਸਿਰਫ ਇੱਕ ਪੁਲ ਬਣਿਆ। ਤੋ ਪੁਲ ਵੀ ਬਣਿਆ ਕਦਾ ਕਿ ਉਹ ਵੀ ਠੰਡ ਦੀ ਢਹਾ ਤੇ ਆ ਹੈ ਨਾ ਤੇ ਕੁਝ ਨਹੀਂ ਹੈ ਜੀ ਬਿਲਕੁਲ ਜੀ ਉਥੇ ਰਿਪੇਅਰ ਹੋਈ ਹੈ ਪੁਲ ਦੀ ਅੱਛਾ ਹਾਂ ਜੀ ਕੀ ਕਹਿੰਦੇ ਹੋ ਵੀ ਕੋਲ ਉੱਥੇ ਵੀ ਕ੍ਰੈਸ਼ ਆਇਆ ਹੈਗਾ ਤੇ ਉਹ ਰਿਪੇਅਰ ਕੀਤੀ ਹੈ ਪੁਲ ਦੀ ਤੇ ਬਸ ਜੱਟਾਂ ਨੂੰ ਰਿਪੇਅਰ ਕਰਦੇ ਆ ਇਹ ਹਾਲਾਤ ਹੈ ਸਰਕਾਰਾਂ ਦਾ ਬਸ ਜਦੋਂ ਵੋਟਾਂ ਮੰਗਦੀ ਆ ਤੇ ਉਹਦੇ ਵੱਡੇ ਵੱਡੇ ਦਾਅਵੇ ਹੁੰਦੇ ਆ ਅਸੀਂ ਇਹ ਕਰਦੇ ਜੀ ਅਸੀਂ ਇਹ ਕਰਦੇ ਆ ਕਿ ਲੇਕਿਨ ਜਦੋਂ ਪ੍ਰੈਕਟੀਕਲ ਰੂਪ ਚ ਆਂਦਾ ਤੇ ਸਭ ਆਪਣਾ ਆਪਣਾ ਢਿੱਡ ਭਰਨ ਚ ਪਏ ਆ ਜੀ। ਇਪੋਂ ਬੱਸਾਂ ਦੇ ਜੈ ਸ਼੍ਰੀ ਰਾਮ ਜੀ ਪਹਿਲੇ ਤੇ ਵੀ ਜੀ ਤੁਹਾਡਾ ਬਹੁ ਬਹੁਤ ਸਵਾਗਤ ਤੁਹਾਡੇ ਮੀਡੀਆ ਦਾ ਤੁਸੀਂ ਹਰ ਵਾਰ ਕੋਈ ਨਾ ਕੋਈ ਵਧੀਆ ਮੁਤਲਅ ਗੈਂਦੇ ਸ਼ਾਰ ਵਾਸਤੇ ਬੱਸ ਸਟੈਂਡ ਦੇਖੋ ਸ਼ਹਿਰ ਦਾ ਮੂੰਹ ਹੁੰਦਾ ਇੱਕ ਚਿਹਰਾ ਹੁੰਦਾ ਸਾਡੇ ਦਿਨਾਂ ਦਾ ਬੱਸ ਸਟੈਂਡ ਦੇਖੋ ਪਿਛਲੀ ਸਰਕਾਰਾਂ ਵੀ ਉਹੀ ਉਧਰ ਘਾਟਣ ਵੀ ਕਰਕੇ ਬੜਾ ਕੁਝ ਹੋਇਆ ਪਰ ਤੇ ਦੇ ਲੋ ਜਿਹੜੇ ਹੁਣ ਵੀ ਮੌਜੂਦਾ ਸਰਕਾਰ ਆ 3 ਸਾਲ ਹੋ ਗਿਆ ਪਰ ਸਾਡੇ ਬਸ ਸਟੈਂਡ ਬਾਰੇ ਕਿਸੇ ਨੇ ਸੁਧਨ ਲਈ ਤੁਸੀਂ ਦੇਖ ਰਹੇ ਹੋ ਕਿੰਨਾ ਮਾੜਾ ਹਾਲਾ ਬਰਸਾਤ ਹੁੰਦੀ ਹੈ ਨਾ ਵੀ ਜੀ ਪਿਛਲੇ 2 ਦਿਨ ਪਹਿਲੇ ਬਰਸਾਤ ਦੇ ਪਾਣੀ ਪਾਣੀ ਇੱਥੋਂ ਲੰਗੇ ਨਹੀਂ ਜਾਂਦਾ ਇੰਨਾ ਮਾੜਾ ਹਾਲ ਸਰਕਾਰ ਵਾਅਦੇ ਦੇ ਬਰੇ ਕਰਦੀ ਆ ਅਸੀਂ ਬਹੁਤ ਕੁਝ ਕਰ ਰਹੇ ਹਾਂ ਪਰ ਸਾਡੇ ਬਸਟੈਂਡ ਬਹੁਤ ਹੀ ਮਾੜਾ ਹਾਲਾ ਸਾਡੇ ਬਸਟੈਂਡ ਦੇ ਦੂਰ ਦੂਰ ਪਿੰਡਾਂ ਦਾ ਕਾਫੀ ਮਿੰਟ ਲੱਗਦੇ ਆ ਕਾਫੀ ਦੂਰੋਂ ਯਾਤਰੀ ਆਂਦੇ ਆ ਇੱਥੇ ਨਾ ਬੈਠਣ ਦੀ ਠਿਕਣਾ ਕੋਈ ਜਗ੍ਹਾ ਗਈ ਆ ਆ ਸ਼ੈੱਡ ਬਣੀ ਹੋਈ ਆ ਇੱਥੇ ਪੱਖਾ ਦਾਕ ਲੱਗਿਆ ਨਾ ਪੀਣ ਦੇ ਪਾਣੀ ਦਾ ਨਾ ਪ੍ਰਬੰਧ ਹੈਗਾ ਤੇ ਮੇਰੀ ਸਰਕਾਰਾਂ ਨੂੰ ਇਹ ਬੇ ਸਾਲੋ ਕਿਉਂ ਨਹੀਂ ਬਣਿਆ ਭਾਜੀ ਕੀ ਕਰ ਬਸ ਸਰਕਾਰ ਦੀ ਨਲਾਕੀ ਬਸ ਇੱਕ ਦੂਜੇ ਨੂੰ ਬਸ ਦੋਸ਼ ਜਨਾ ਉਹਨੇ ਨਹੀਂ ਕੀਤਾ ਤਾਂ ਉਹਨੇ ਨਹੀਂ ਕੀਤਾ ਤੇ ਮੇਰੀ ਬੇਨਤੀ ਹੈ ਕਿ ਸਰਕਾਰਾਂ ਗਏ ਭਾਏ ਜਿਹੜੀ ਮਰਜੀ ਸਰਕਾਰ ਆ ਪੂਰੇ ਪੰਜਾਬ ਚ ਭਾਜੀ ਬਸਟੈਂਡ ਬਣ ਗਿਆ ਬਰਨਾਪੁਰ ਬਸਟੈਂਡ ਬਣ ਗਿਆ ਬਿਲਕੁਲ ਬਿਲਕੁਲ ਕੀ ਦਿੱਕਤ ਹੁੰਦੀ ਹੈ ਬਿਲਕੁਲ ਦੀਨਾਲਾ ਦਾ ਸਾਡਾ ਇੱਕ ਇਤਿਹਾਸਿਕ ਸ਼ਹਿਰ ਆ ਮਹਾਰਾਜ ਜੀ ਸਿੰਘ ਦੀ ਗਰਮੇ ਦੀ ਰਾਜਧਾਨੀ ਰਿਹਾ ਬਹੁਤ ਹੀ ਵਧੀਆ ਸਾਡਾ ਸ਼ਹਿਰ ਆ ਦੂਰ ਦੂਰੋਂ ਲੋਕੀ ਇੱਥੇ ਆਉਂਦੇ ਆ ਪਰ ਤੁਸੀਂ ਕੋ ਬਸਟੈਂਡ ਬਹੁਤ ਮਾੜਾ ਹਾਲਾ ਨਸ਼ੇੜੀਆਂ ਦਾ ਮੈਡਾ ਬਣਾਇਆ ਨਸ਼ੇੜੀ ਦੇਖੋ ਬਹੁਤ ਮਾੜਾ ਹਾਲਾ ਅਸੀਂ ਉਹੀ ਹੱਲੇਗਾ ਅਸੀਂ ਬਾਰ ਬਾਰ ਇਹ ਕਹਿੰਦੇ ਸਾਡੇ ਬਸਟਾਂ ਦਾ ਸੁਧਾਰ ਹੋਣਾ ਇਹਦਾ ਵਧੀਆ ਬਸਟਾਂ ਬਣੇ ਦੇ ਤੁਹਾਨੂੰ ਅੱਗੇ ਵੀ ਕਿਹਾ ਕਿ ਬਸਟਾਂ ਸ਼ਹਿਰ ਦਾ ਇੱਕ ਚਿਹਰਾ ਹੁੰਦਾ ਆ ਸ਼ੁਰੂਆਤ ਬਸਟਾਂ ਤੋਂ ਹੁੰਦੀ ਸ਼ਹਿਰ ਦੀ ਬਸ ਵਿੱਚ ਖੜੇ ਮਨ ਨੂੰ ਹੈ ਜਦੋਂ ਕੋਈ ਤੇ ਭਾਜੀ ਬਿਲਕੁਲ ਬਹੁਤ ਮਾੜਾ ਲਾਹੀ ਅਸੀਂ ਦੇਖਣਾ ਜਦੋਂ ਬਾਰਿਸ਼ ਹੁੰਦੀ ਲੋਕਾਂ ਨੂੰ ਖੜੇ ਹੋਣ ਦੀ ਜਗ੍ਹਾ ਨਹੀਂ ਹੁੰਦੀ ਉਹ ਛੋਟੀ ਜਿਹੀ ਕਿ ਸ਼ੈੱਡ ਬਣੀ ਰਹੀ ਆ ਉਥੇ ਪੱਖਾ ਤਾਂ ਪੱਖਾ ਤਾਂ ਕਿ ਲੱਗਾ ਨਾ ਪੀਣ ਦਾ ਪਾਣੀ ਆ ਤੁਹਾਡੇ ਦੇ ਤਾਂ ਐਮ ਐਲ ਏ ਮੰਤਰੀ ਵੀ ਰਹੀ ਹੈ ਭਾਜੀ ਚੰਗੀ ਮੈਂ ਤੁਹਾਨੂੰ ਦੱਸਣਾ ਪਿਛਲੀ ਸਰਕਾਰਾਂ ਨੇ ਇੱਥੇ ਬੜਾ ਕੁਝ ਹੋਇਆ ਥੇ ਨੀਂ ਪੱਥ ਹਵਾ ਜੀ ਹਵਾ ਜੀ ਇਹ 3 ਸਾਲ ਵੀ ਹੋ ਗਿਆ ਜਿਹੜੇ ਸਾਡੇ ਸਾਫ ਦਾ ਸੀਐਮ ਆ ਉਹ ਵੀ ਇਥੇ ਇੱਕ ਵਾਦਾ ਕਰਕੇ ਗਿਆ ਸੀ ਕਿ ਬੱਸ ਸਟੈਂਡ ਨੂੰ ਬਣਾਵਾਂਗੇ ਜੀ ਆਪਾਂ ਮੈਂ ਤੁਹਾਨੂੰ ਉਹੀ ਕਹਿ ਰਿਹਾ ਕਿ ਹਾਇ ਤਾਂ ਕੁਛ ਨਹੀਂ ਸਾਡੇ ਬੱਸ ਸਟੈਂਡ ਦਾ ਆ ਮੌਜੂਦਾ ਹਵਾ ਜੀ ਹਵਾ ਜੀ ਮੌਜੂਦਾ 3 ਸਾਲ ਹੋ ਗਿਆ ਸਰਕਾਰ ਨੂੰ ਦੇਖੋ ਕੋਈ ਬੱਸ ਸਟੈਂਡ ਦਾ ਕੋਈ ਹੱਲ ਨਹੀਂ ਕਰਦੀ ਪੈਸ ਵਰ ਕੀ ਕਰਾ ਦੋ ਉਥੇ ਕੋਈ ਲੋਕੀ ਬਹੁਤ ਥੋੜੀ ਮੋਦੀ ਚਲੋ ਰਾਤ ਨੂੰ ਮਿਲੇ ਲੋਕਾਂ ਨੂੰ ਪਰ ਕੋਈ ਲੋਕਾਂ ਦੇ ਰੁਕਣ ਦਾ ਕੋਈ ਸਾਧਨ ਕਿੰਨੀ ਗਰਮੀ ਹੈ ਲੋਕੀ ਕਿੰਨੇ ਕਿੰਨੇ ਦੂਰ ਲੋਕੀ ਜਾਂਦੇ ਆ ਸਫਾਈ ਕਰਨ ਦਾ ਵੀ ਇੱਥੇ ਨਹੀਂ ਪਾ ਜੀ ਨਹੀਂ ਚਲੋ ਸਫਾਈ ਸਫਾਈ ਹੁੰਦੀ ਆ ਅੱਜ ਸੰਡੇ ਆ ਸੰਡੇ ਸਬਾਈ ਦੇ ਮੰਗਾ ਕਿ ਸਾਡਾ ਬੱਸ ਸਟੈਂਡ ਵਧੀਆ ਬੰਨਾ ਚਾਹੀਦਾ ਇੱਕ ਜਿੱਦਾ ਬਾਕੀ ਸ਼ਰਾਂ ਦੇ ਵਿੱਚ ਬਣੇ ਰਿਆ ਸਹੂਲਤਾ ਮਿਲਣੀ ਇਹਦੇ ਲੋਕਾਂ ਨੂੰ ਭਾਜੀ ਬੱਸ ਸਟੈਂਡ ਦੇ ਬੜੇ ਮਾੜੇ ਹਾਲਾਤ ਹੈ ਕੀ ਕਹੋਗੇ ਇਸ ਬਾਰੇ ਮੈਂ ਕਹਿੰਦਾ ਬੱਸ ਸਟੈਂਡ ਵਧੀਆ ਬੰਨਾ ਚਾਹੀਦਾ ਜਿਸਰ ਸਾਡੇ ਬੱਸ ਸਟੈਂਡ ਤੇ ਗੰਦ ਬਹੁਤ ਜ਼ਿਆਦਾ ਮੰਗਣ ਵਾਲੇ ਜਿਆਦਾ ਸਾਡੇ ਇੱਥੇ ਹੀ ਆ ਦਿਨਾਂ ਛੋੜ ਕੇ ਤੇ ਵੀ ਆ ਨਹੀਂ ਅੱਛਾ ਜੀ ਬਹੁਤ ਜ਼ਿਆਦਾ ਮੰਗਲਵਾਰ ਦਾ ਸਰਕਾਰ ਵੀ ਨਹੀਂ ਪਹੁੰਚ ਰਾਤੇ ਨਾ ਇੱਥੇ ਚੱਲੇਗਾ ਤੇ ਫਿਰ ਅਜੇ ਚੱਲਦੇ ਵੀ ਹੋਰ ਉਹ ਕੇ ਦੀ ਜੇਬ ਕਤਰੇ ਆ ਉਹ ਜੇਬ ਮਾਰ ਕੇ ਤੋੜ ਜਾਂਦੇ ਆ ਕੋਈ ਦਾ ਮੂੰਹ ਐ ਡੇਕ ਜਾਂਦਾ ਰੋਡ ਵਿੱਚ ਬੱਸਾਂ ਜੇ ਬੰ ਕੰਨੀ ਸਾਡੇ ਫੋਨ ਖੋ ਚੋਏ ਆ ਕਦੀ ਸਾਡਾ ਪਰਸ ਖੋ ਗਿਆ ਹੁਣ ਕੀ ਕਰੇ ਬੰਦਾ ਪਾਸਟੈਂਡ ਦਾ ਬਹੁਤ ਹੀ ਮਾੜਾ ਹਾਲ ਹੈ ਬੋ ਜਰਾ ਇਹ ਕਿਨੇ ਪ੍ਰਸ਼ਾਸਨ ਬਣੀ ਤੇ ਓਫਰ ਨਹੀਂ ਪਾਣੀ ਬਹੁਤ ਪਾਣੀ ਨਾ ਕੋਈ ਇੰਦਾ ਕੋਈ ਹਿਸਾਬ ਨਹੀਂ ਨੰਗਲ ਨੂੰ ਜਗ੍ਹਾ ਨਹੀਂ ਹੁੰਦੀ ਤੇ ਭਾਜੀ ਗੱਲ ਕੀ 70 ਸਾਲ ਹੋ ਗਏ ਕਿਉਂ ਨਹੀਂ ਬਣ ਪਾਇਆ ਹੁਣ ਸਰਕਾਰਾਂ ਨੂੰ ਪਤਾ ਅਸੀਂ ਕੀ ਕਹੀਏ ਨਾਲ ਉਹ ਸਿਰਫ ਵੋਟਾਂ ਹੀ ਲੈਂਦੇ ਆ ਜੀ ਹੋਰ ਬੈਠਣ ਲਈ ਜਗ੍ਹਾ ਤੇ ਬੈਠਣ ਨੂੰ ਛੱਟਣ ਪਣਾਈ ਉਹਨਾਂ ਨੇ ਨਵੀ ਪੱਖਾ ਲੱਗਾ ਪੱਖਾ ਨਹੀਂ ਲੱਗਾ ਬਸ ਲਾਈਟਾਂ ਲੱਗੀਆਂ ਪੱਖਣ ਲੱਗਾ ਉਹ ਕੁਝ ਨਹੀਂ ਆ ਸਾਡੇ ਸਿਫਾਈ ਖੁੱਤੀ ਹੋਈ ਹੈ ਸਰਕਾਰ ਦੇਖੋ ਤੁਹਾਡੇ ਸਾਹਮਣੇ ਹੀ ਆ ਟਾਇਲਟ ਤੇ ਬਾਥਰੂਮ ਆਉਂਦਾ ਨਾ ਹਾਂ ਨਹੀਂ ਉੱਥੇ ਵੀ ਨਹੀਂ ਹੋਰੇ ਲਾਤਾ ਜੀ ਹੋਤ ਕੀ ਮੰਗ ਕਰਦੇ ਮੈਂ ਹੀ ਕਹਣਾ ਕਿ ਹਾਂ ਸੁਰਵ ਆਏ ਚੰਗਾ ਹੋਏ ਵਧੀਆ ਹੁੰਦਾ ਨਹੀਂ ਕੰਮ ਤੇ ਕੋਈ